ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਭੈਣਾਂ, ਭਰਾਵਾਂ, ਵੀਰਾਂ, ਮਾਤਾਵਾਂ, ਬਜ਼ੁਰਗਾਂ, ਨੌਜਵਾਨਾਂ ਦਾ ਨਿੱਘਾ ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਇੱਕ ਸਿੱਖ ਲਈ ਰਾਜ ਦੀ ਵਿਆਖਿਆ ਕੀ ਹੋ ਸਕਦੀ ਹੈ, ਜਦ ਕਿ ਦੁਨੀਆ ਭਰ ਦੇ ਲੋਕ ਆਪਣੇ ਆਪਣੇ ਖਿੱਤੇ ਵਿੱਚ ਰਾਜ ਕਰਦੇ ਹਨ। ਦੁਨੀਆ ਭਰ ਦੇ ਵੱਖਰੇ ਵੱਖਰੇ ਖੇਤਰਾਂ ਦੇ ਵਿੱਚੋਂ ਵੱਖਰੇ ਵੱਖਰੇ ਵਿਦਵਾਨਾਂ ਨੇ ਕਿਸੇ ਚੰਗੇ ਰਾਜ ਦੀਆਂ ਵਿਆਖਿਆਵਾਂ ਆਪਣੀ ਅਕਲਮਤ ਮੁਤਾਬਕ ਦਿੱਤੀਆਂ ਹਨ। ਇੱਕ ਸਿੱਖ ਲਈ ਰਾਜ ਦੀ ਵਿਆਖਿਆ ਬਹੁਤ ਸਮਾਜਾਂ ਨੂੰ ਇੱਕ ਸਮਾਜ ਵਿੱਚ ਇਕੱਠਿਆਂ ਕਰਨਾ। ਜੇ ਕੋਈ ਸਿੱਖ ਕਿਸੇ ਸ਼ਾਸਨ ਦਾ ਹਿੱਸਾ ਬਣ ਕੇ ਸ਼ਾਸਕੀ ਰੂਪ ਵਿੱਚ ਕੰਮ ਕਰਦਾ ਹੈ, ਪਰ ਉਹ ਖਾਲਸਾਈ ਵਿਧੀ ਵਿਧਾਨ ਤੋਂ ਕੋਰਾ ਸੱਖਣਾ ਤੇ ਪਿੱਜ ਹੈ, ਤਾਂ ਇਸ ਪ੍ਰਬੰਧ ਉੱਤੇ ਗੁਰੂ ਦੀ ਮੋਹਰ ਨਹੀਂ। ਜੇ ਕਿਸੇ ਸਿੱਖ ਦੀ ਸਧਾਰਨ ਵਿਆਖਿਆ ਵੀ ਕੀਤੀ ਜਾਵੇ ਤਾਂ ਸਿੱਖ ਕੀ ਹੈ? ਸਿੱਖੀ, ਸਿੱਖਿਆ, ਗੁਰ ਵਿਚਾਰ। ਜੋ ਗੁਰੂ ਦੀ ਦਿੱਤੀ ਹੋਈ ਸਿੱਖਿਆ ਦੇ ਅਨੁਸਾਰ ਹੀ ਸੋਚਦਾ ਹੈ, ਉਸ ਦੇ ਅਨੁਸਾਰ ਹੀ ਆਪਣੇ ਜੀਵਨ ਦੇ ਅਮਲਾਂ ਨੂੰ ਢਾਲਦਾ ਹੈ, ਗੁਰਬਾਣੀ ਹੁਕਮਾਂ ਦੇ ਅਦਬ ਵਿੱਚ ਜਿਉਂਦਾ ਹੈ। ਐਸੇ ਸਿੱਖ ਹੁਕਮਰਾਨ ਦੇ ਹੱਥ ਵਿੱਚ ਆਇਆ ਹੋਇਆ ਪ੍ਰਬੰਧ ਹੀ ਮਨੁੱਖਤਾ ਨੂੰ ਸਮਰਪਿਤ ਹੋ ਕੇ ਕੰਮ ਕਰ ਸਕਦਾ ਹੈ, ਮਨੁੱਖਤਾ ਦੀ ਫੁਲਵਾੜੀ ਨੂੰ ਹਰਾ ਭਰਾ ਤੇ ਮਹਿਕਦਾ ਰੱਖ ਸਕਦਾ ਹੈ, ਮਨੁੱਖਾਂ ਦੀ ਸ਼੍ਰੇਣੀ ਵੰਡ ਨੂੰ ਇੱਕ ਲੜੀ ਵਿੱਚ ਪਰੋ ਸਕਦਾ ਹੈ, ਮਨੁੱਖਾਂ ਦਾ ਬਾਹਰੀ ਅਤੇ ਅੰਦਰੂਨੀ ਵਿਕਾਸ ਕਰ ਸਕਦਾ ਹੈ, ਕਿਉਂਕਿ ਉਸ ਦੇ ਆਪਣੇ ਨਿੱਜ ਅਮਲ ਗੁਰੂ ਸਾਹਿਬ ਤੋਂ ਪ੍ਰੇਰਿਤ ਹੁੰਦੇ ਹਨ। ਉਹੀ ਸਿੱਖ ਰਾਜ ਪ੍ਰਬੰਧ ਨੂੰ ਸਹੀ ਅਰਥਾਂ ਵਿੱਚ ਪਰਿਭਾਸ਼ਿਤ ਕਰ ਸਕਦਾ ਹੈ। ਜਦ ਕਿ ਵਰਤਮਾਨ ਸਮੇਂ ਦੇ ਵਿੱਚ ਅਜੋਕੀਆਂ ਰਾਜ ਕਰਨ ਵਾਲੀਆਂ ਸਿੱਖ ਜਾਂ ਗੈਰ ਸਿੱਖ ਧਿਰਾਂ, ਜਿਨ੍ਹਾਂ ਨੇ ਰਾਜ ਦੀ ਵਿਆਖਿਆ ਨੂੰ ਸਮੇਟ ਕੇ ਇੰਨਾ ਬੌਣਾ ਕਰ ਦਿੱਤਾ, ਇੰਨਾ ਛੋਟਾ ਕਰ ਦਿੱਤਾ, ਇੰਨਾ ਸੰਗੇੜ ਦਿੱਤਾ ਕਿ ਇਹ ਰਾਜ ਕਰ ਰਹੇ ਹਨ ਕਿ ਰੰਜਿਸ਼ਾਂ ਕੱਢ ਰਹੇ ਹਨ, ਕੀ ਇਹ ਰਾਜ ਕਰ ਰਹੇ ਹਨ ਕਿ ਜਾਂ ਆਪਣੀ ਖਾਨਦਾਨੀ ਭੁੱਖ ਦੀ ਪੂਰਤੀ ਲਈ ਰੱਜਣ ਵਾਲੇ ਰਾਹ ਤੇ ਤੁਰੇ ਹੋਏ ਹਨ। ਸਮਝਣਾ ਔਖਾ ਨਹੀਂ ਕਿ ਇਹ ਲੋਕ ਆਪਣੀ ਹੀ ਅਯੋਗਤਾ ਨੂੰ ਜੱਗ ਜ਼ਾਹਿਰ ਕਰਦੇ ਹੋਏ ਕੁਲੱਛਣੀ ਰਾਜਨੀਤੀ ਪ੍ਰਣਾਲੀ ਨੂੰ ਅਪਣਾਏ ਹੋਏ ਹਨ ਅਤੇ ਇਸੇ ਨੂੰ ਹੀ ਰਾਜਨੀਤੀ ਸਮਝਦੇ ਹਨ। ਇਹੋ ਹੀ ਇਹਨਾਂ ਦੀ ਰਾਜਸੀ ਸੂਝ-ਬੂਝ ਹੈ ਅਤੇ ਇਹੋ ਹੀ ਇਹਨਾਂ ਦੀ ਰਾਜਨੀਤਿਕ ਅਜੋਕੀ ਵਿਆਖਿਆ ਹੈ। ਇਹਨਾਂ ਹੀ ਰਾਜਨੀਤਿਕ ਅਧਿਕਾਰਾਂ ਨਾਲ ਮਿਲੀ ਤਾਕਤ ਰਾਹੀਂ ਲੋਕਾਂ ਨੂੰ ਦਬਾਉਣਾ ਇਹਨਾਂ ਨੇ ਰਾਜਨੀਤੀ ਸਮਝ ਲਿਆ। ਦੂਸਰੇ ਉੱਤੇ ਝੂਠੇ ਇਲਜ਼ਾਮ ਲਾ ਦੇਣੇ, ਆਪਣੇ ਉੱਤੇ ਲੱਗੇ ਹੋਏ ਇਲਜ਼ਾਮਾਂ ਦਾ ਜਵਾਬ ਝੂਠ ਵਿੱਚ ਦੇ ਦੇਣਾ ਅਤੇ ਇਹੋ ਜਿਹੇ ਕਰਮਾਂ ਨੂੰ ਹੀ ਬੜੇ ਵੱਡੇ ਘਾਗ ਸਿਆਸਤਦਾਨ ਹੋਣ ਦਾ ਭਰਮ ਪਾਲੀ ਬੈਠਣਾ ਇਹਨਾਂ ਦੀ ਨਿੱਜ ਸਿਆਸਤ ਹੈ। ਇਹਨਾਂ ਦੀ ਇਹ ਅਜੋਕੀ ਜਾਹਲ ਸਿਆਸਤ ਨੇ ਲੋਕਾਂ ਦੇ ਦਿਮਾਗਾਂ ਉੱਤੇ, ਲੋਕਾਂ ਦੀ ਸੋਚ ਉੱਤੇ ਬੜਾ ਮਾੜਾ ਅਸਰ ਪਾਇਆ। ਆਮ ਲੋਕ ਵੀ ਇਸੇ ਨੂੰ ਸਿਆਸਤ ਸਮਝਣ ਲੱਗੇ ਹਨ, ਆਮ ਲੋਕ ਇਸੇ ਨੂੰ ਹੀ ਰਾਜ ਕਰਨਾ ਸਮਝਣ ਲੱਗੇ ਹਨ, ਜਦ ਕਿ ਇਹ ਰਾਜ ਨਹੀਂ, ਇਹ ਬਤੌਰ ਗੁੰਡਾਗਰਦੀ ਹੈ, ਜਿਸ ਦਾ ਥੋੜ੍ਹਾ ਜਿਹਾ ਵਿਸਥਾਰ ਹੋਰ ਦਿਆਂਗਾ। ਅਜੋਕੇ ਰਾਜਨੀਤਿਕਾਂ ਨੇ ਰਾਜ ਸੱਤਾ ਨੂੰ ਸਿਰਫ ਇੰਜੋਏ ਕਰਨ ਵਾਸਤੇ, ਮਾਣਨ ਵਾਸਤੇ ਨਿੱਜੀ ਦਿਲ ਪਰਚਾਵੇ ਦਾ ਸਾਧਨ ਬਣਾ ਰੱਖਿਆ ਹੈ। ਜਿਸ ਦਿਲ ਪਰਚਾਵੇ ਦੇ ਖਰਚੇ ਦੀ ਕੁੰਜੀ ਉਹਨਾਂ ਦੇ ਹੱਥ ਵਿੱਚ ਆ ਜਾਂਦੀ ਹੈ, ਜਿਸ ਨਾਲ ਉਹ ਲੋਕਾਂ ਦੇ ਖਜ਼ਾਨੇ ਨੂੰ ਆਪਣੀਆਂ ਮਰਜ਼ੀਆਂ ਨਾਲ ਖੋਲ੍ਹਦੇ, ਗੱਫੇ ਵੰਡਦੇ, ਖਿਲਾਰਦੇ ਤੇ ਲੁੱਟਦੇ ਹਨ। ਜਿਸ ਦਾ ਜ਼ਾਹਰਾ ਸਬੂਤ ਇਹ ਹੈ ਕਿ ਵੋਟਾਂ ਵਿੱਚ ਜਿੱਤਣ ਤੋਂ ਬਾਅਦ ਜਦ ਢੋਲ ਢਮੱਕੇ ਤੇ ਵਧਾਈਆਂ ਦਿੱਤੀਆਂ ਜਾਂਦੀਆਂ ਹਨ, ਉਹ ਇਸੇ ਗੱਲ ਦਾ ਹੀ ਪ੍ਰਤੀਕ ਹਨ। ਇਸ ਸੰਸਾਰ ਵਿੱਚ ਜਦ ਵੀ khalsaraj ਦੇ ਪ੍ਰਬੰਧ ਦੀ ਚਰਚਾ ਛਿੜੇਗੀ, ਜਦ ਵੀ khalsaraj ਵਿੱਚ ਕਿਸੇ ਵੀ ਵਿਅਕਤੀ ਦੀ ਰਾਜ ਪ੍ਰਬੰਧ ਦੇ ਵਿੱਚ, ਸ਼ਾਸਨ ਦੇ ਵਿੱਚ ਚੋਣ ਹੋਈ, ਉਹ ਢੋਲ ਢਮੱਕਿਆਂ ਤੋਂ ਨਿਰਲੇਪ ਰਹਿ ਕੇ, ਵੱਖ ਰਹਿ ਕੇ ਆਪਣੀ ਜ਼ਿੰਮੇਵਾਰੀ ਦੇ ਅਹਿਸਾਸ ਨਾਲ ਜੁੜੇਗਾ, ਕਿਉਂਕਿ khalsaraj ਦਾ ਚੋਣ ਪ੍ਰਬੰਧ ਕਿਸੇ ਨਿੱਜੀ ਰਾਜਨੀਤਿਕ ਲੁੱਟ 'ਤੇ ਆਧਾਰਿਤ ਨਹੀਂ ਹੋਣਾ, ਨਾ ਹੀ ਲੁੱਟ ਵਾਸਤੇ ਕੋਈ ਚੋਰ ਮੋਰੀ ਦਾ ਰਾਹ ਬਚਣਾ। ਚੁਣੇ ਹੋਏ ਸਿੱਖ ਨੂੰ ਇਸ ਗੱਲ ਦਾ ਅਹਿਸਾਸ ਹੋਵੇਗਾ ਕਿ ਜ਼ਿੰਮੇਵਾਰੀਆਂ ਮੇਰੇ ਮੋਢੇ 'ਤੇ ਹਨ। ਜਿਵੇਂ ਕਿਸੇ ਬੱਚੇ ਦੇ ਪਿਓ ਦੇ ਮਰ ਜਾਣ ਦੇ ਉੱਤੇ ਉਸ ਦੇ ਮੂੰਹ ਦੇ ਉੱਤੇ ਗੰਭੀਰਤਾ ਆ ਜਾਂਦੀ ਹੈ ਕਿ ਘਰ ਦੀ ਜ਼ਿੰਮੇਵਾਰੀ ਸਾਰੀ ਮੇਰੇ 'ਤੇ ਆਣ ਪਈ ਹੈ। khalsaraj ਵਿੱਚ ਜਦ ਵੀ ਕਿਸੇ ਦੀ ਚੋਣ ਹੋਵੇਗੀ ਤਾਂ ਉਹ ਢੋਲ ਢਮੱਕਿਆਂ ਦੀ ਥਾਂ 'ਤੇ ਗੰਭੀਰ ਇਸ ਲਈ ਹੋਵੇਗਾ ਕਿ ਉਸ ਨੂੰ ਇਸ ਚੀਜ਼ ਦਾ ਫਿਕਰ ਹੋਣਾ ਸ਼ੁਰੂ ਹੋ ਜਾਏਗਾ ਕਿ ਮੇਰੇ ਮੋਢਿਆਂ ਦੇ ਉੱਤੇ ਕੋਈ ਵੱਡੀ ਜ਼ਿੰਮੇਵਾਰੀ ਆਣ ਪਈ ਹੈ ਤੇ ਮੈਂ ਇਸ ਨੂੰ ਕਿਹੜੀ ਨੇਕ ਨੀਤੀ ਨਾਲ, ਕਿਸ ਤਰੀਕੇ ਨਾਲ ਨਿਭਾ ਸਕਾਂਗਾ। ਇੱਕ ਚੁਣੇ ਹੋਏ ਸਿੱਖ ਲਈ ਰਾਜ ਦੀ ਵਿਆਖਿਆ ਉਸ ਦੇ ਹਿੱਸੇ ਵਿੱਚ ਆਉਂਦੇ ਖੇਤਰ ਵਿੱਚ ਵਸਦੀ ਖਲਕਤ ਦੀਆਂ ਸਮੂਹ ਜ਼ਿੰਮੇਵਾਰੀਆਂ, ਉਸ ਖਲਕਤ ਦੀਆਂ ਲੋੜਾਂ, ਉਹਨਾਂ ਦੀਆਂ ਲੋੜਾਂ ਨੂੰ ਸਮਝਣ ਲਈ ਵਿਵੇਕ ਦੀ ਪਾਰਦਰਸ਼ਤਾ ਚਾਹੀਦੀ ਹੈ, ਡੂੰਘੀ ਸੂਝ ਦ੍ਰਿਸ਼ਟੀ ਚਾਹੀਦੀ ਹੈ। ਜਿਵੇਂ ਇੱਕ ਸਿਆਣੀ ਮਾਂ ਆਪਣੇ ਬੱਚੇ ਦੇ ਚੁੱਪ ਹੋ ਜਾਣ 'ਤੇ ਉਸ ਦੀ ਚੁੱਪ ਦੇ ਅਰਥਾਂ ਨੂੰ ਸਮਝਦੀ ਹੈ, ਉਸ ਦੀ ਚੁੱਪ ਵਿੱਚੋਂ ਵੀ ਉਹ ਬੋਲ ਸੁਣ ਸਕਦੀ ਹੈ। ਰਾਜ ਕਰਨ ਵਾਲੇ ਦੀ ਮਾਨਸਿਕ ਅਵਸਥਾ ਉਸੇ ਹੀ ਮਾਂ ਵਰਗੀ ਚਾਹੀਦੀ ਹੈ ਜੋ ਲੋਕਾਂ ਦੀ ਚੁੱਪ ਨੂੰ ਸਮਝ ਸਕੇ, ਜੋ ਲੋਕਾਂ ਦੇ ਰੌਲੇ ਨੂੰ ਸਮਝ ਸਕੇ। ਇੱਕ ਸਿੱਖ ਲਈ ਰਾਜ ਦੇ ਇਹੋ ਹੀ ਅਰਥ ਹਨ ਕਿ ਕੀ ਉਹ ਲੋਕਾਂ ਦੇ ਮਾਸੂਮ ਚਿਹਰਿਆਂ ਦੀ ਉਦਾਸੀ ਨੂੰ ਸਮਝ ਸਕਦਾ ਹੈ, ਕਿਸੇ ਔਰਤ ਦੇ ਮੱਥੇ 'ਤੇ ਉੱਕਰੀਆਂ ਹੋਈਆਂ ਚਿੰਤਾ ਦੀਆਂ ਤਿਊੜੀਆਂ ਨੂੰ ਸਮਝ ਸਕਦਾ ਹੈ, ਕੀ ਉਹ ਮਜ਼ਦੂਰ ਦੇ ਮੱਥੇ ਤੋਂ ਡਿੱਗਦੇ ਹੋਏ ਪਸੀਨੇ ਦੇ ਅਰਥ ਸਮਝ ਸਕਦਾ ਹੈ, ਕੀ ਉਹ ਸਰਹੱਦਾਂ ਦੇ ਉੱਤੇ ਹਨੇਰੇ ਦੇ ਵਿੱਚ ਤਣੇ ਹੋਏ ਉਹਨਾਂ ਜਵਾਨਾਂ ਦੀ ਮੌਤ ਅੱਗੇ ਹਿੱਕ ਤਾਣ ਕੇ ਖੜ੍ਹੇ ਰਹਿਣ ਦੇ ਅਰਥਾਂ ਨੂੰ ਬਾਖੂਬੀ ਨਾਲ ਸਮਝਦਾ ਹੈ। ਜੇ ਉਹ ਨਹੀਂ ਸਮਝਦਾ ਤਾਂ ਉਹ khalsaraj ਦੇ ਵਿਧਾਨ ਮੁਤਾਬਕ ਰਾਜ ਕਰਨ ਦੇ ਕਾਬਿਲ ਨਹੀਂ। ਇੱਕ ਸਿੱਖ ਵਾਸਤੇ ਰਾਜ ਦੀ ਇਹ ਹਰਗਿਜ਼ ਵਿਆਖਿਆ ਨਹੀਂ ਕਿ ਰਾਜਗੱਦੀ 'ਤੇ ਬਹਿ ਕੇ ਛੁਲਗਰੇ ਉਡਾਓ। ਪੰਜ ਸਾਲਾਂ ਦੇ ਵਾਸਤੇ ਕਿਸੇ ਨਜ਼ਾਰੇ ਲੁੱਟਣ ਜਾਂ ਐਸ਼ ਪ੍ਰਸਤੀ ਕਰਨ ਦਾ ਸਾਧਨ ਨਹੀਂ। ਰਾਜਗੱਦੀ ਰਾਜ ਸੱਤਾ ਨੂੰ ਮਾਣਨ ਦਾ ਹਰਗਿਜ਼ ਕੋਈ ਸਾਧਨ ਨਹੀਂ। ਜੇ ਇਹ ਪਾਵਰ ਨੂੰ ਇੰਜੋਏ ਕਰਨ ਦਾ ਇੱਕ ਮੌਕਾ ਹੈ ਤਾਂ ਐਸੇ ਸ਼ਾਸਕ ਆਪਣੇ ਦੇਸ਼ ਨੂੰ ਡੋਬਣ ਦੇ ਵਿੱਚ ਬਹੁਤਾ ਸਮਾਂ ਨਹੀਂ ਲਾਉਣਗੇ। ਇੱਕ ਵਾਰ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਆਪਣੇ ਘਰ ਦੇ ਵਿੱਚ ਕਿਸੇ ਸਮਾਗਮ ਦੌਰਾਨ ਛੁੱਟੀਆਂ 'ਤੇ ਜਾਣਾ ਪਿਆ। ਕੁਝ ਦਿਨ ਰਾਜ ਦਰਬਾਰ ਵਿੱਚੋਂ ਗੈਰ ਹਾਜ਼ਰ ਰਹੇ ਤਾਂ ਵਾਪਸ ਆਉਂਦਿਆਂ ਨੂੰ ਪਹਿਲੀ ਖਬਰ ਮਿਲੀ ਕਿ ਅੰਗਰੇਜ਼ ਸਤਲੁਜ ਦੇ ਕੰਢੇ ਆਣ ਬੈਠਾ ਹੈ। ਇਹ ਸੁਣ ਕੇ ਮਹਾਰਾਜਾ ਰਣਜੀਤ ਸਿੰਘ ਚੀਕ ਉੱਠੇ ਉਹਨਾਂ ਕਿਹਾ, ਕੀ ਦੋ ਦਿਨ ਵਾਸਤੇ ਮੈਂ ਘਰ ਚਲਾ ਗਿਆ, ਤੁਸੀਂ ਸਾਰੇ ਕਹਿੰਦਾ ਗੂੜ੍ਹੀ ਨੀਂਦ ਵਿੱਚ ਸੌਂ ਗਏ। ਮਹਾਰਾਜਾ ਨੇ ਆਪਣੀ ਬੱਘੀ ਤਿਆਰ ਕਰਵਾਈ, ਉੱਤੇ ਅਸਵਾਰ ਹੋ ਕੇ ਉਸ ਅੰਗਰੇਜ਼ ਵੱਲ ਤੁਰ ਪਏ। ਸਤਲੁਜ ਪਾਰ ਕੀਤਾ ਤੇ ਮੁੱਢਲੇ ਸਾਹਮਣੇ ਬੈਠੇ ਅਫਸਰਾਂ ਦੇ ਖੇਮੇ ਦੇ ਵਿੱਚ ਜਾ ਵੜੇ। ਘੋੜੀ ਤੋਂ ਉਤਰਦਿਆਂ ਸਾਰ ਹੀ ਮੁਸਕਰਾਉਣਾ ਸ਼ੁਰੂ ਕੀਤਾ। ਇੱਕ ਹੱਥ 'ਚ ਤੇਗ ਅਤੇ ਦੂਜੇ ਹੱਥ ਨਾਲ ਘੋੜੀ ਦੀ ਧੌਣ ਨੂੰ ਥਪਥਪਾਉਂਦੇ ਹੋਏ ਦੂਰੋਂ ਆਵਾਜ਼ ਦੇ ਕੇ ਬੋਲੇ, ਡਰਨ ਦੀ ਲੋੜ ਨਹੀਂ, ਜਦੋਂ ਦੋਸਤ ਦੋਸਤ ਦੇ ਕੋਲ ਬਿਨਾਂ ਸੱਦਿਆਂ ਬਿਨਾਂ ਪੁੱਛਿਆਂ ਆਉਂਦਾ ਹੈ ਤਾਂ ਉਹ ਕਿਸੇ ਮਹਿਮਾਨ ਨਵਾਜੀ ਵਾਸਤੇ ਨਹੀਂ ਆਉਂਦਾ। ਮਹਾਰਾਜਾ ਦੀ ਕਹੀ ਹੋਈ ਗੱਲ ਨੂੰ, ਉਸ ਨੂੰ ਕੋਡ ਨੂੰ ਡੀਕੋਡ ਕਰਨ ਵਾਸਤੇ ਅੱਗੇ ਅੰਗਰੇਜ਼ ਅਫਸਰ ਬੋਲਿਆ, ਮਹਾਰਾਜਾ ਸਾਹਿਬ, ਕੀ ਤੈਨੂੰ ਸ਼ੇਰ ਦੇ ਘੁਰਨੇ ਵਿੱਚ ਆਉਣ ਤੋਂ ਡਰ ਨਹੀਂ ਲੱਗਿਆ? ਮਹਾਰਾਜਾ ਖਿੜਖੜਾ ਕੇ ਹੱਸਦੇ ਹੋਏ ਉਹਨਾਂ ਵੱਲ ਨੂੰ ਵਧੇ ਅਤੇ ਕਹਿਣ ਲੱਗੇ, ਇੱਕ ਸ਼ੇਰ ਨੂੰ ਦੂਸਰੇ ਸ਼ੇਰ ਦੇ ਘੁਰਨੇ ਵੱਲ ਆਉਣ ਲੱਗਿਆਂ ਡਰ ਕਾਹਦਾ? ਅੰਗਰੇਜ਼ ਮਹਾਰਾਜ ਦੀ ਡੂੰਘੀ ਸਮਝਦਾਰੀ ਨੂੰ ਸਮਝਦਾ ਹੋਇਆ ਲਗਾਤਾਰ ਮਹਾਰਾਜਾ ਰਣਜੀਤ ਸਿੰਘ ਦੇ ਚਿਹਰੇ ਵੱਲ ਦੇਖਣ ਲੱਗਾ। ਦੋ ਚਾਰ ਰਸਮੀ ਗੱਲਾਂ ਹੋਈਆਂ ਤਾਂ ਅਚਾਨਕ ਮਹਾਰਾਜਾ ਰਣਜੀਤ ਸਿੰਘ ਫੁਰਤੀ ਨਾਲ ਦੁਬਾਰਾ ਘੋੜੇ ਤੇ ਚੜ੍ਹੇ ਤੇ ਵਾਪਸ ਆ ਗਏ ਅਤੇ ਜਾਂਦੇ ਜਾਂਦੇ ਸੁਨੇਹਾ ਦੇ ਕੇ ਆਏ, ਕੋਈ ਨਹੀਂ, ਜਲਦੀ ਮਿਲਾਂਗੇ। ਅੰਗਰੇਜ਼ ਨੇ ਇਸ ਗੱਲ ਨੂੰ ਸਮਝ ਲਿਆ ਤੇ ਉਸਨੇ ਕੁਝ ਦਿਨਾਂ ਦੇ ਵਿੱਚ ਹੀ ਮਹਾਰਾਜਾ ਵੱਲ ਦੂਤ ਭੇਜ ਕੇ ਸਤਲੁਜ ਦੀ ਸੰਧੀ ਲਈ ਸੱਦਾ ਦੇ ਦਿੱਤਾ। ਸਾਨੂੰ khalsaraj ਦੇ ਵਿੱਚ ਇਹੋ ਜਿਹੇ ਰਣਜੀਤ ਸਿੰਘ ਵਰਗੇ ਹੀ ਲੀਡਰ ਤੇ ਸ਼ਾਸਕ ਚਾਹੀਦੇ ਹਨ। ਲੋਕਾਂ ਦੀਆਂ ਵੋਟਾਂ ਨਾਲ ਚੁਣੇ ਹੋਏ ਗਧੇ ਨਹੀਂ ਚਾਹੀਦੇ, ਜੋ ਕਿਸੇ ਰਾਜ ਦੀ ਵਿਆਖਿਆ ਨੂੰ ਸਮਝਦੇ ਨਾ ਹੋਣ, ਜੋ ਰਾਜ ਸੰਬੰਧੀ ਜ਼ਿੰਮੇਵਾਰੀਆਂ ਤੋਂ ਅਵੇਸਲੇ ਹੋਣ, ਜੋ ਆਪਣੇ ਹੀ ਲੋਕਾਂ ਦੇ ਦਰਦਾਂ ਤੋਂ ਅਭਿੱਜ ਹੋਣ, ਜੋ ਦੁਸ਼ਮਣ ਦੀਆਂ ਨੀਤੀਆਂ ਤੋਂ ਬੇਖਬਰ ਅਤੇ ਬੇਪਰਵਾਹ ਹੋਣ। ਉਹ ਸਾਨੂੰ ਬਿਲਕੁਲ ਨਹੀਂ ਚਾਹੀਦੇ। ਉਸ ਵਾਸਤੇ ਸਾਨੂੰ ਅਜੋਕੇ ਦੌਰ ਵਿੱਚ ਸਾਨੂੰ ਆਪਣੇ ਅਜੋਕੇ ਲੀਡਰਾਂ ਦੇ ਉੱਤੇ ਨਿਗਾਹ ਰੱਖਣੀ ਪਵੇਗੀ। ਸਾਨੂੰ ਲੋਕਾਂ ਦੇ ਰੂਪ ਵਿੱਚ ਸਾਨੂੰ ਇਹਨਾਂ ਨੂੰ ਸਮਝਣਾ ਪਵੇਗਾ। ਹੋ ਸਕਦਾ ਮੇਰੀਆਂ ਕਹੀਆਂ ਹੋਈਆਂ ਗੱਲਾਂ ਕਿਸੇ ਲਈ ਮਜ਼ਾਕ ਅਤੇ ਸ਼ੁਗਲ ਹੋਣ, ਪਰ ਮੈਂ ਕਿਸੇ ਵੀ ਸ਼ੁਗਲ ਦੇ ਮੂਡ ਵਿੱਚ ਨਹੀਂ ਹਾਂ ਅਤੇ ਨਾ ਹੀ ਕਿਸੇ ਆਲਮ ਦੇ ਵਿੱਚ ਉਦਾਸ ਹਾਂ। ਨਿਰਾਸ਼ਤਾ ਕਦੇ ਵੀ ਸਿੰਘਾਂ ਦੇ ਜੀਵਨ ਦਾ ਹਿੱਸਾ ਨਹੀਂ ਹੁੰਦੀ ਅਤੇ ਨਾ ਹੀ ਖਾਲਸਾ ਪੰਥ ਦੇ ਜੀਵਨ ਦੇ ਵਿੱਚ ਨਿਰਾਸ਼ਤਾ ਕਦੇ ਹਿੱਸਾ ਬਣਦੀ ਹੈ। ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਹਰ ਵਕਤ ਹਾਂ ਪੱਖੀ ਅਤੇ ਚੜ੍ਹਦੀ ਕਲਾ ਵਿੱਚ ਰਹੀਏ, ਹਰ ਵਕਤ ਗੁਰੂ ਦੇ ਭਰੋਸੇ ਅਤੇ ਓੜਕ ਓੜਕ ਵਿਸ਼ਵਾਸ ਦੇ ਵਿੱਚ ਭਰਪੂਰ ਰਹੀਏ। ਇੱਛਾ ਸ਼ਕਤੀ ਦਰਿਆਵਾਂ ਦੇ ਵਹਿਣਾਂ ਨੂੰ ਮੋੜਨ ਦੇ ਸਮਰੱਥ ਹੁੰਦੀ ਹੈ, ਪਰ ਉਹ ਇੱਛਾ ਗੁਰੂ ਗ੍ਰੰਥ ਸਾਹਿਬ ਦੇ ਹੁਕਮ ਦੇ ਵਿੱਚੋਂ ਨਿਕਲੀ ਹੋਵੇ, ਉਹ ਇੱਛਾ ਗੁਰੂ ਦੀ ਹਾਜ਼ਰੀ ਵਿੱਚ ਗੁਰੂ ਦੇ ਸਨਮੁਖ ਹੋ ਕੇ ਸਾਡੇ ਖਿਆਲਾਂ ਦਾ ਹਿੱਸਾ ਹੋਵੇ। khalsaraj ਵਿੱਚ ਹਰੇਕ ਮੰਤਰੀ ਸੰਤਰੀ ਆਪਣੇ ਲੋਕਾਂ, ਆਪਣੀ ਜਨਤਾ ਪ੍ਰਤੀ ਜਵਾਬਦੇਹ ਹੋਵੇਗਾ। ਲੋਕ ਜਿੱਥੇ ਵੀ ਖੜ੍ਹੇ ਉਸ ਨੂੰ ਸਵਾਲ ਕਰਨਗੇ, ਉਸ ਨੂੰ ਉਸ ਦੇ ਸਵਾਲਾਂ ਦਾ ਜਵਾਬ ਦੇ ਕੇ ਤਸੱਲੀ ਕਰਾਉਣੀ ਹੋਊਗੀ, ਉਹਨਾਂ ਦੇ ਭਰੋਸਿਆਂ ਦਾ ਹਿੱਸਾ ਬਣਨਾ ਹੋਵੇਗਾ, ਤਾਂ ਹੀ khalsaraj ਦੀ ਵਿਆਖਿਆ ਸੰਪੂਰਨਤਾ ਨੂੰ ਛੋਹੇਗੀ। ਇਹ khalsaraj ਸ਼ਬਦ ਹੀ ਇੰਨਾ ਬੇਸ਼ਕੀਮਤੀ ਹੈ। ਭਾਰਤੀ ਤੰਤਰ ਤੇ ਭਰੋਸਾ ਰੱਖਣ ਵਾਲੇ ਇਸ ਨੂੰ ਕੀ ਜਾਣਨ?
ਭਾਰਤੀ ਪ੍ਰੋਪਗੈਂਡਿਆਂ ਦਾ ਸ਼ਿਕਾਰ ਮਾਨਸਿਕਤਾਵਾਂ ਇਸ ਨੂੰ ਕੀ ਸਮਝਣ? ਦੁਬਿਧਾਵਾਂ ਦਾ ਸ਼ਿਕਾਰ ਹੋਏ ਲੋਕ ਇਸ ਗੱਲ ਨੂੰ ਕਿਵੇਂ ਸਮਝਣ? ਇੱਕ ਸਿੱਖ ਲਈ ਰਾਜ ਦੀ ਵਿਆਖਿਆ ਆਪਣੀ ਰਾਜ ਪਰਜਾ ਖਲਕਤ ਦੀਆਂ ਸਮੂਹ ਜ਼ਿੰਮੇਵਾਰੀਆਂ ਦੇ ਭਾਰ ਨੂੰ ਆਪਣੇ ਸਿਰ ਦੇ ਉੱਤੇ ਚੁੱਕ ਲੈਣਾ ਹੈ। ਆਪਣੇ ਗੁਆਂਢੀ ਦੇਸ਼ਾਂ ਨੂੰ ਮਿੱਤਰਤਾ ਰੱਖਦਿਆਂ ਹੋਇਆਂ ਵੀ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਦਹਿਲ ਬਣ ਕੇ ਰਹਿਣਾ ਹੈ। ਉਹਨਾਂ ਦੇ ਦਿਲਾਂ ਦੇ ਵਿੱਚ ਡਰ ਸਿਰਜ ਕੇ ਰਹਿਣਾ ਹੈ। ਡਰ ਉਹ ਸਿਰਜਣਾ ਹੈ ਜੋ ਸੱਚ ਤੋਂ ਭੈਭੀਤ ਹੁੰਦਾ ਹੈ, ਜੋ ਕਦੇ ਸੱਚ ਦਾ ਸਾਹਮਣਾ ਨਹੀਂ ਕਰ ਪਾਉਂਦਾ, ਜੋ ਕਦੇ ਸੱਚ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਦੇਖ ਨਹੀਂ ਸਕਦਾ। ਇਸੇ ਗੱਲ ਦੇ ਉਲਟ ਆਪਣੇ ਹੀ ਲੋਕਾਂ, ਆਪਣੀ ਹੀ ਪਰਜਾ, ਆਪਣੀ ਹੀ ਜਨਤਾ ਦੇ ਦਿਲਾਂ ਦੇ ਵਿੱਚ ਜਿੱਥੇ ਸ਼ਾਂਤੀ ਨੂੰ ਸਿਰਜਣਾ, ਉੱਥੇ ਹਾਕਮਾਂ ਪ੍ਰਤੀ ਉਹਨਾਂ ਦੇ ਦਿਲਾਂ ਵਿੱਚ ਇੱਜ਼ਤ ਅਤੇ ਸਤਿਕਾਰ ਵੀ ਬਹਾਲ ਕਰਨਾ। ਖਾਲਸਾ ਰਾਜ ਦੀ ਖਲਕਤ ਆਪਣੀ ਸਰਕਾਰ ਦੇ ਉੱਤੇ ਮਾਣ ਕਰ ਸਕੇ। ਅੱਜ ਦੇ ਖਾਲਸਾ ਰਾਜ ਦੇ ਵਿਰੋਧ ਵਿੱਚ ਚੱਲਣ ਵਾਲੇ ਤੇ ਗੱਲ ਕਰਨ ਵਾਲੇ ਜਦ ਉਸ ਰਾਜ ਦੇ ਬਾਸ਼ਿੰਦੇ ਬਣਨ ਤਾਂ ਉਹ ਇੱਕ ਪਛਤਾਵੇ ਦੇ ਵਿੱਚ ਜੀਵਨ ਕਿ ਅਸੀਂ ਇਸ ਰਾਜ ਦੇ ਖਿਲਾਫ ਕਿਉਂ ਚੱਲਦੇ ਰਹੇ। ਉਹਨਾਂ ਨੂੰ ਖਾਲਸਾ ਰਾਜ ਦੇ ਸਬੰਧ ਵਿੱਚ ਕੀਤੇ ਹੋਏ ਵਿਰੋਧ ਪ੍ਰਤੀ ਆਪਣੇ ਆਪ ਅੰਦਰੇ ਅੰਦਰ ਇੱਕ ਸ਼ਰਮਿੰਦਗੀ ਦਾ ਸਾਹਮਣਾ ਕਰਨਾ ਪੈ ਜਾਵੇ। ਜਿੰਨੀਆਂ ਵੀ ਗੱਲਾਂ ਮੇਰੇ ਮੂੰਹ ਦੇ ਵਿੱਚੋਂ ਸਤਿਗੁਰੂ ਕਢਵਾ ਰਹੇ ਹਨ, ਇਹਨਾਂ ਦੀ ਪੂਰਤੀ ਅਤੇ ਸੰਪੂਰਨਤਾ ਤਾਂ ਹੀ ਹੋ ਸਕਦੀ ਹੈ ਜੇ ਹਰੇਕ ਸਿੱਖ ਅੱਜ ਤੋਂ ਬਾਅਦ ਇਸੇ ਤਰੀਕੇ ਸੋਚਣਾ ਸ਼ੁਰੂ ਕਰੇ। ਵਰਤਮਾਨ ਦੀਆਂ ਦੁਸ਼ਵਾਰੀਆਂ ਤੋਂ ਬੇਪਰਵਾਹ ਹੋ ਕੇ ਜੀਵੇ। ਉਹ ਇਸ ਉਮੀਦ ਵਿੱਚ ਜੀਵੇ ਕਿ ਜੋ ਅੱਜ ਹੈ ਇਹ ਕੱਲ੍ਹ ਨੂੰ ਨਹੀਂ ਹੋਵੇਗਾ। ਜੋ ਕੱਲ੍ਹ ਨੂੰ ਹੋਵੇਗਾ ਉਹੀ ਹੋਵੇਗਾ ਜੋ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਹੋਇਆ ਸੀ, ਜਿਸ ਦੀ ਮੁੜ ਉਸਾਰੀ, ਜਿਸ ਦੀ ਮੁੜ ਸਿਰਜਣਾ, ਜਿਸ ਦੀ ਮੁੜ ਪੁਨਰ ਸੁਰਜੀਤੀ ਸਤਿਗੁਰਾਂ ਦੇ ਭਾਣੇ ਵਿੱਚ, ਗੁਰੂ ਦੇ ਹੁਕਮ ਵਿੱਚ ਇੱਕ ਦਿਨ ਅਵੱਸ਼ ਹੋਣੀ ਹੈ, ਜਲਦੀ ਹੋਣੀ ਹੈ। ਇਹਨਾਂ ਹੀ ਵਿਚਾਰਾਂ ਨਾਲ ਆਪਣੇ ਵਿਸ਼ੇ ਨੂੰ ਸੰਕੋਚਦਾ ਹੋਇਆ ਤੁਹਾਡੇ ਤੋਂ ਖਿਮਾ ਜਾਚਨਾ ਕਰਦਾ। ਕੋਈ ਗੱਲ ਊਣੀ ਅਧੂਰੀ ਹੋਵੇ ਤਾਂ ਆਪ ਟਿੱਪਣੀਆਂ ਵਿੱਚ ਉਸ ਸੰਬੰਧੀ ਦੱਸ ਸਕਦੇ ਹੋ। ਆਪ ਸਾਰਿਆਂ ਦਾ ਟਿੱਪਣੀਆਂ ਰਾਹੀਂ, ਹੋਰ ਕਈ ਤਰੀਕਿਆਂ ਨਾਲ, ਪਸੰਦੀਦਾ ਤਰੀਕਿਆਂ ਰਾਹੀਂ ਦਿੱਤੇ ਜਾ ਰਹੇ ਸਹਿਯੋਗ ਪ੍ਰਤੀ ਰਿਣੀ ਹਾਂ। ਇੱਥੇ ਹੀ ਸਮਾਪਤੀ ਕਰਦਾ ਹੋਇਆ ਫਤਿਹ ਅਰਜ਼ ਕਰਦਾ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।